ਕੁਝ ਮਹੀਨੇ ਪਹਿਲਾਂ ਜਦੋਂ ਅਸੀਂ ਚੋਣ ਮੁੱਦਿਆਂ ਤੇ ਗੱਲ ਕਰਦੇ ਸੀ ਤੇ ਵਿਰੋਧੀ ਧਿਰ ਦਾ ਵੱਡਾ ਮੁੱਦਾ ਸੀ ਕਿ ਕਾਰਬਨ ਟੈਕਸ ਹਟਾਵਾਂਗੇ ਅਸੀਂ, ਮਾਰਕ ਕਾਰਨੀ ਆਉਂਦੇ ਨੇ ਤੇ ਆਉਂਦਿਆਂ ਹੀ ਹਟਾ ਦਿੰਦੇ ਨੇ, ਉਹ ਚੋਣ ਮੁੱਦਾ ਵਿਰੋਧੀਆਂ ਦਾ ਖਤਮ ਕਰ ਦਿੰਦੇ ਨੇ।
ਹੂੰ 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 ਐਕਸ ਦਾ ਟੈਕਸ, ਐਕਸ ਦਾ ਟੈਕਸ, ਪੀਅਰ ਪੋਲੀਐਵ ਬਹੁਤ ਇਹ ਉਹਨਾਂ ਨੇ ਗੱਲ ਕਹੀ ਹੈ ਤੇ ਹੁਣ ਉਹ ਕਹਿੰਦੇ ਕਿ ਸਾਡੇ ਮੁੱਦੇ ਚੋਰੀ ਕੀਤੇ ਜਾ ਰਹੇ ਨੇ।
ਇਹਦੇ ਨਾਲ ਬਚਤ ਕਿੰਨੀ ਕੁ ਹੋਊਗੀ?
ਠੀਕ ਵੀ ਹੈ ਕਿਸੇ ਹੱਦ ਤੱਕ ਗੱਲ ਕਿ ਜੇ ਉਹਨਾਂ ਨੇ, ਇੱਕ ਸਵਾਲ ਇਹ ਵੀ ਹੈ ਕਿ ਤੁਸੀਂ ਪਹਿਲਾਂ ਲਾਇਆ ਕਿਉਂ ਸੀ? ਪਰ ਮਾਰਕ ਕਾਰਨੀ ਪਹਿਲਾਂ ਕਹਿੰਦੇ ਕਿ ਲਿਬਰਲ ਪਾਰਟੀ ਦੇ ਜਿਹੜੇ ਲੀਡਰ ਨੇ ਤੇ ਇਸ ਵੇਲੇ ਪ੍ਰਾਈਮ ਮਿਨਿਸਟਰ ਨੇ, ਉਹ ਕਿਸੇ ਹੱਦ ਤੱਕ ਇਹਦੇ ਸਪੋਰਟਰ ਹੈਗੇ ਨੇ, ਹੁੰਦੇ ਸੀ, ਪਰ ਉਹ ਕਹਿੰਦੇ ਕਿ ਥੋੜ੍ਹਾ ਜਿਹਾ ਖਲਾਰਾ ਜਿਹਾ ਜ਼ਿਆਦਾ ਪੈ ਗਿਆ, ਇਸ ਕਰਕੇ ਹਾਲੇ ਹਾਲ ਦੀ ਘੜੀ ਇਹਨੂੰ ਬੰਦ ਕਰ ਦੇਣਾ ਚੰਗਾ। ਪਰ ਇਹਦੇ ਨਾਲ ਫਾਇਦਾ ਕੀ ਹੋਵੇਗਾ, ਉਹਦੀ ਥੋੜ੍ਹੀ ਜਿਹੀ ਅਸੀਂ ਗੱਲਬਾਤ ਕਰਦੇ ਹਾਂ। ਔਰ ਇਹਦੇ ਵਿੱਚ ਜਿਹੜਾ ਜੋ ਇਹ ਲਾਇਆ ਗਿਆ ਸੀ ਜਸਟਨ ਟਰੂਡੋ ਹੋਣਾ ਵੱਲੋਂ, ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਵਿਰੋਧਤਾ ਉਸ ਵੇਲੇ ਵੀ ਝੱਲਣੀ ਪਈ ਤੇ ਪੀਅਰ ਪੋਲੀਐਵ ਕੰਜ਼ਰਵੇਟਿਵ ਪਾਰਟੀ ਦੇ ਆਗੂ ਜਿਹੜੇ ਸੀ, ਉਹ ਇਸੇ ਮੁੱਦੇ ਤੇ ਚੋਣਾਂ ਕਰਵਾਉਣ ਦੀ ਗੱਲ ਜਿਹੜੀ ਹੈ ਉਹ ਬਾਰ-ਬਾਰ ਕਰਦੇ ਰਹੇ ਤੇ ਕੰਜ਼ਿਊਮਰ ਕਾਰਬਨ ਟੈਕਸ ਜਿਹੜਾ ਹੈ ਉਹ ਅੱਜ ਤੋਂ ਖਤਮ ਹੋ ਚੁੱਕਾ ਹੈ। ਤੇ ਮਾਰਕ ਕਾਰਨੀ ਜਿਸ ਦਿਨ ਪਹਿਲੇ ਦਿਨ ਪ੍ਰਾਈਮ ਮਿਨਿਸਟਰ ਬਣੇ ਸੀ, ਉਹਨਾਂ ਨੇ ਇਸ ਲੈਵੀ ਜਿਹੜੀ ਹੈ, ਇਹ ਕਾਰਬਨ ਐਮਿਟਿੰਗ ਪ੍ਰੋਡਕਟਸ ਜਿਹੜੀ ਫਿਊਲ ਟਾਈਪ ਹੈ, ਗੈਸਲੀਨ ਜਾਂ ਨੈਚੁਰਲ ਗੈਸ, ਉਹ 'ਤੇ ਜਿਹੜਾ ਲਾਇਆ ਹੋਇਆ ਸੀ ਉਸ ਨੂੰ ਖਤਮ ਕਰ ਦਿੱਤਾ। ਗੈਸਲੀਨ ਦੇ ਉੱਤੇ ਸਤਾਰਾਂ ਸੈਂਟ ਇੱਕ ਲੀਟਰ ਸੀ ਤੇ ਨੈਚੁਰਲ ਗੈਸ ਤੇ ਪੰਦਰਾਂ ਡਾਲਰ ਪੱਚੀ ਸੈਂਟ ਪਰ ਲੀਟਰ ਸੀ, ਪਰ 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 ਕਿਊਬਿਕ ਮੀਟਰ, ਲੀਟਰ ਨਹੀਂ ਹੁੰਦਾ ਗੈਸ ਦਾ। ਔਰ ਐਵਰੇਜ ਕੈਨੇਡੀਅਨ ਹੋਮ ਜਿਹੜਾ ਪੱਚੀ ਸੌ ਕਿਊਬਿਕ ਮੀਟਰ ਗੈਸ ਜਿਹੜਾ ਨੈਚੁਰਲ ਗੈਸ ਉਹ ਸਾਲ ਦੀ ਵਰਤਦਾ, ਕਿਊਬਿਕ ਤੋਂ ਬਿਨਾਂ, ਕਿਉਂਕਿ ਉੱਥੇ ਜਿਹੜਾ ਪ੍ਰੋਵਿੰਸ਼ੀਅਲ ਪ੍ਰਾਈਸ ਜਿਹੜੀ ਆ ਕਾਰਬਨ ਤੇ, ਉਹ ਜਿਹੜੀ ਹੈ ਉਹ ਫੈਡਰਲ ਪ੍ਰਾਈਸ ਜਿਹੜੀ ਆ ਉੱਤੇ ਅਪਲਾਈ ਨਹੀਂ ਸੀ ਹੁੰਦੀ। ਬੀ ਸੀ ਦੇ ਵਿੱਚ ਵੀ ਆਪਣਾ ਇਸੇ ਤਰ੍ਹਾਂ ਦਾ ਇੱਕ ਹੈਗਾ ਤੇ ਇਹਦਾ ਉਹ ਵੀ ਨਾਲ ਹੀ ਜਿਹੜਾ ਉਸ ਨੂੰ ਅੱਜ ਹਟਾ ਦਿੱਤਾ ਜਾ ਰਿਹਾ ਤੇ ਉੱਥੇ ਪ੍ਰਾਈਸ ਦੇ ਵਿੱਚ ਹੋਰ ਜ਼ਿਆਦਾ ਫਰਕ ਜਿਹੜਾ ਪਵੇਗਾ। ਸੋ ਸਤਾਰਾਂ ਪੁਆਇੰਟ ਛੇ ਸੈਂਟ ਪਰ ਲੀਟਰ ਜਿਹੜਾ ਪੈਟਰੋਲ ਹੈ, ਗੈਸੋਲੀਨ ਹੈ, ਉਹਦੇ ਤੇ ਫਰਕ ਪਵੇਗਾ। ਤੇ ਇਹਦਾ ਮਤਲਬ ਇਹ ਹੈ ਕਿ ਜੇ ਤੁਸੀਂ ਪੰਜਾਹ ਕੁ ਲੀਟਰ ਦੀ ਤੁਹਾਡੀ ਗੱਡੀ ਦੀ ਟੈਂਕੀ ਹੈ ਤੇ ਤੁਹਾਨੂੰ ਅੱਠ ਨੌ ਡਾਲਰ ਦੀ ਬਚਤ ਜਿਹੜੀ ਆ ਔਸਤਨ ਹੋਵੇਗੀ। ਤੇ ਸਸਕੈਚੁਅਨ ਦੇ ਵਿੱਚ ਲੋਕਾਂ ਨੂੰ ਕੋਈ ਨੈਚੁਰਲ ਗੈਸ ਦੇ ਬਿੱਲ ਦੇ ਵਿੱਚ ਉਹਦੇ ਫਰਕ ਨਹੀਂ ਪਵੇਗਾ, ਉੱਥੇ ਸਿਸਟਮ ਥੋੜ੍ਹਾ ਵੱਖਰਾ ਹੈ। ਪਰ ਇਹਦੇ ਨਾਲ ਕੁਛ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਆਉਂਦੀਆਂ ਸੀ ਉਹਨਾਂ ਵਿੱਚ ਵੀ ਫਰਕ ਪੈ ਸਕਦਾ। ਉਹ ਇਹ ਹੈ ਕਿ ਐਲੀਜੀਬਲ ਕੈਨੇਡੀਅਨ ਜਿਨ੍ਹਾਂ ਨੂੰ ਕਾਰਬਨ ਰਿਬੇਟ ਆਉਂਦੀ ਸੀ ਪਿਛਲੇ ਸਮੇਂ ਦੇ ਵਿੱਚ, ਉਹਨਾਂ ਨੂੰ ਜਿਹੜਾ ਹੈ ਹੋਰ ਰਿਬੇਟ ਜਿਹੜੀ ਹੈ ਉਹਨਾਂ ਨੂੰ ਨਹੀਂ ਆਵੇਗੀ। ਔਰ ਉੱਨੀ ਸਾਲਾਂ ਦਾ ਵਿਅਕਤੀ ਜਿਹੜਾ ਪ੍ਰੋਵਿੰਸਾਂ ਦੇ ਵਿੱਚ ਰਹਿੰਦਾ ਹੋਵੇ, ਸਾਰੇ ਤਕਰੀਬਨ ਸਾਰੇ ਕੈਨੇਡੀਅਨ, ਉਹਨਾਂ ਨੂੰ ਇਹ ਅਪਲਾਈ ਹੁੰਦਾ ਸੀ। ਤੇ ਇਹ ਪਿਛਲੇ ਜਿਹੜਾ ਜਨਵਰੀ ਦੇ ਵਿੱਚ ਜਿਹੜੀ ਰਿਬੇਟ ਇਸ਼ੂ ਕੀਤੀ ਗਈ ਸੀ, ਉਸ ਮੁਤਾਬਕ ਬਾਰਾਂ ਮਿਲੀਅਨ ਲੋਕਾਂ ਨੂੰ ਇਹ ਰਿਬੇਟ ਜਿਹੜੀ ਹੈ ਉਹ ਮੇਲ ਕੀਤੀ ਗਈ ਹੈ। ਤੇ depending upon the province average annual rebate ਜਿਹੜੀ ਇੱਕ ਘਰ ਦੇ ਵਿੱਚ ਹੈ ਸੱਤ ਸੌ ਉੱਨੀ ਡਾਲਰ ਤੋਂ ਲੈ ਕੇ ਸਤਾਰਾਂ ਸੌ ਉਣਾਸੀ ਡਾਲਰ ਤੱਕ ਜਿਹੜੀ ਹੈ ਉਹ ਮਿੱਥੀ ਗਈ ਹੈ। ਸੋ ਇੱਕ ਪਾਸਿਓਂ ਤੁਹਾਨੂੰ ਬਚਤ ਹੋਵੇਗੀ ਘਰ ਦੀ ਟੈਂਕੀ ਭਰਾਉਣ ਤੋਂ ਤੇ ਨੈਚੁਰਲ ਗੈਸ ਜਿਹੜੇ ਯੂਜ਼ ਕਰਦੇ ਨੇ ਤੇ ਘਰ ਦਾ ਬਿੱਲ ਜਿਹੜਾ ਗੈਸ ਦਾ ਉਹ ਘਟੇਗਾ, ਪਰ ਦੂਸਰੇ ਪਾਸੇ ਥੋੜ੍ਹਾ ਜਿਹਾ ਰਿਬੇਟ ਜਿਹੜੀ ਲੋ ਇਨਕਮ ਕੈਨੇਡੀਅਨਾਂ ਨੂੰ ਆਉਂਦੀ ਸੀ ਰਿਬੇਟ ਉਹ ਨਹੀਂ ਆਵੇਗੀ।
ਜੀ।